ਯੂ ਐਸ ਏ ਤੇ ਚਾਈਨਾ, ਦੁਨੀਆ ਦੀਆਂ ਦੋ ਸੁਪਰ ਪਾਵਰਸ ਛੇਤੀ ਹੀ ਆਹਮੋ ਸਾਹਮਣੇ ਆ ਸਕਦੀਆਂ ਹਨ। ਇਹਨਾਂ ਦੇ ਵਿੱਚ ਕਲੈਸ਼, ਕਨਫਲਿਕਟ ਸ਼ੁਰੂ ਹੋ ਸਕਦਾ ਆ। ਬਿਲਕੁਲ ਇੱਕ ਤੀਜੀ ਕੰਟਰੀ ਦੇ ਵਿੱਚ ਇਹ ਸਾਰਾ ਕੁਝ ਸ਼ੁਰੂ ਹੋ ਸਕਦਾ ਹੈ ਛੇਤੀ ਹੀ। ਤੇ ਤੀਜੀ ਕੰਟਰੀ ਜਿਹੜੀ ਇੰਡੀਆ ਦੇ ਬਿਲਕੁਲ ਨਾਲ ਲੱਗਦੀ ਆ, ਨਾਮ ਆ ਉਹਦਾ ਮੀਆਂਮਾਰ। ਇਹ ਸਾਰਾ ਕਨਫਲਿਕਟ ਤੇ ਇਹਨਾਂ ਦੀ ਜਿਹੜੀ ਆਪਸ ਦੀ ਜਿਹੜੀ ਜੱਦੋ-ਜਹਿਦ ਹੈਗਾ, ਉਹਦੇ ਪਿੱਛੇ ਕਾਰਨ ਹੈਗਾ Rare earth elements. ਬਿਲਕੁਲ ਇਹ ਸਾਰੀ ਸਟੋਰੀ ਆਪਾਂ ਜਾਣਾਂਗੇ ਪੂਰੇ ਵਿਸਥਾਰ ਦੇ ਨਾਲ। ਆਜੋ ਸ਼ੁਰੂ ਕਰਦੇ ਹਾਂ। ਪਹਿਲਾਂ ਇਹ Rare earth elements ਹੈ ਕੀ? ਅਸਲ ਦੇ ਵਿੱਚ ਇਹ Rare earth elements ਇੱਕ ਜਿਹੜੇ ਸਤਾਰਾਂ ਮੈਟੈਲਿਕ ਐਲੀਮੈਂਟਸ ਦਾ ਇੱਕ ਗਰੁੱਪ ਹੁੰਦਾ ਆ, ਜਿਹੜੇ ਕਿ Rare earth ਐਲੀਮੈਂਟ ਨੂੰ ਰਿਫਾਈਨ ਕਰਕੇ ਇਹਦੇ ਵਿੱਚੋਂ ਕੱਢੇ ਜਾਂਦੇ ਆ। ਇਹ ਜਿਹੜੇ ਸਤਾਰਾਂ ਮੈਟੈਲਿਕ ਐਲੀਮੈਂਟਸ ਹੁੰਦੇ ਆ, ਇਹ ਕਿੱਥੇ ਕਿੱਥੇ ਵਰਤੋਂ ਦੇ ਵਿੱਚ ਆਉਂਦੇ ਆ, ਜਿਹਦੀ ਵਜ੍ਹਾ ਕਰਕੇ ਇਹਨਾਂ ਦੀ ਜਿਹੜੀ ਮਹੱਤਤਾ ਹੈਗੀ ਆ ਅੱਜ ਦੇ ਸਮੇਂ ਇੰਨੀ ਵੱਧ ਚੁੱਕੀ ਆ। ਇਹ ਜਿਹੜੇ ਐਲੀਮੈਂਟਸ ਹੈਗੇ ਆ, ਇਹ ਕਿਹਦੇ ਕਿਹਦੇ ਵਿੱਚ ਵਰਤ ਹੁੰਦੇ ਆ, ਜਿਹਦੀ ਵਜ੍ਹਾ ਕਰਕੇ ਇੰਨਾ ਇਹ ਜਿਹੜਾ ਮਹੱਤਵਪੂਰਨ ਬਣ ਗਿਆ? ਇਹ ਜਿੱਦਾਂ ਇਹ ਟਰਬਾਈਨਸ ਹੋ ਗਈਆਂ, ਵਿੰਡ ਟਰਬਾਈਨ, ਸਮਾਰਟਫੋਨਸ ਹੋ ਗਏ, ਇਹ ਬਲ ਬਿਜਲੀ ਵਾਲਾ ਸਮਾਨ ਹੋ ਗਿਆ, ਇਹ ਗੱਡੀਆਂ ਹੋ ਗਈਆਂ, ਤੇ ਇਹ ਜਿਹੜੀਆਂ ਤਾਰਾਂ ਤੂਰਾਂ ਬਣਾਉਣੇ ਵਾਲੀਆਂ ਚੀਜ਼ਾਂ ਇਹ ਹੋ ਗਈਆਂ, ਜਾਂ ਕਹਿ ਲਓ ਕਿ ਜਿਹੜੇ ਹਵਾਈ ਜਹਾਜ਼ ਹੈਗੇ ਆ ਉਹ ਜਿਹੜੇ ਮੈਟਲ ਦੇ ਨਾਲ ਬਣਦੇ ਆ ਉਹ ਹੋ ਗਏ, ਜਾਂ ਜਿਹੜੇ ਆਰਮੀ ਦੇ ਵਿੱਚ ਜਿਹੜੇ ਹਥਿਆਰ ਬਣਦੇ ਆ ਉਹ ਇਹਦੇ ਨਾਲ ਬਣਦੇ ਆ, ਬੜਬੜੀਆਂ ਤੋਪਾਂ ਤੇ ਜਿਹੜੀਆਂ ਮਿਜ਼ਾਈਲਾਂ, ਸਾਰਾ ਕੁਝ ਜਿਹੜਾ ਹੈਗਾ ਆ Rare earth ਐਲੀਮੈਂਟ ਜਿਹੜਾ ਇਹਦੇ ਵਿੱਚੋਂ ਨਿਕਲਦਾ ਉਹਦੇ ਨਾਲ ਹੀ ਬਣਦਾ। ਦੂਸਰਾ, ਇਹਦੀ ਜ਼ਿਆਦਾ ਇੰਪੋਰਟੈਂਸ ਇਸ ਲਈ ਵੱਧ ਚੁੱਕੀ ਆ ਕਿਉਂਕਿ ਜਿਹੜੇ ਇਹ A I technology ਨਾਲ ਜਿੰਨੀਆਂ ਵੀ ਇਹ ਚੀਜ਼ਾਂ ਬਣ ਰਹੀਆਂ, ਚਾਹੇ ਰੋਬੋਟ ਬਣ ਰਿਹਾ, ਚਾਹੇ ਕੁਝ ਵੀ ਬਣ ਰਿਹਾ, ਉਹਦੇ ਵਿੱਚ ਸਭ ਤੋਂ ਜ਼ਿਆਦਾ ਵਰਤੋਂ ਹੋ ਰਹੀ ਹੈ ਇਹ Rare earth elements ਦੀ। ਸੋ ਪਿੱਛੇ ਜਿਹੇ ਤੁਸੀਂ ਸੁਣਿਆ ਵੀ ਹੋਣਾ ਕਿ ਚਾਈਨਾ ਨੇ ਜਿਹੜਾ ਇਹ Rare earth ਐਲੀਮੈਂਟ ਸੀਗੇ ਜਿਹੜੇ ਇੰਡੀਆ ਨੂੰ ਦੇਣੇ ਸੀਗੇ, ਉਹ ਵੀ ਬੰਦ ਕਰਤੇ ਸੀਗੇ। ਇੱਕ ਸਮਾਂ ਸੀਗਾ ਜਦੋਂ ਦੁਨੀਆ ਦੇ ਉੱਤੇ ਪੈਟਰੋਲ ਦੇ ਕਰਕੇ ਬਹੁਤ ਸਾਰੀਆਂ ਜੰਗਾਂ ਲੱਗੀਆਂ, ਹਾਲੇ ਤਾਈਂ ਵੀ ਲੱਗੀਆਂ ਹੋਈਆਂ। ਸੋ ਇਹ ਪੈਟਰੋਲ ਤੋਂ ਬਾਅਦ ਜਿਹੜਾ ਅਸਲੀ ਦੌਰ, ਜਿਹੜਾ ਹੁਣ ਅਗਲਾ ਦੌਰ ਆਊਗਾ, ਉਹ Rare earth elements ਜਾਂ ਕਹਿ ਲਓ ਕਿ ਲੀਥੀਅਮ, ਇਹਨਾਂ ਸਾਰੀਆਂ ਚੀਜ਼ਾਂ ਦਾ ਆ। ਕਿਉਂਕਿ ਜਿਹੜੀਆਂ ਇਹ ਗੱਡੀਆਂ ਵਗੈਰਾ ਹੋ ਗਈਆਂ ਜਾਂ ਹੋਰ ਵੀ ਜਿਹੜੇ ਇਹ ਉਪਕਰਨ ਹੋ ਗਏ ਜਿਹੜੇ ਕਦੀ ਪੈਟਰੋਲ, ਡੀਜ਼ਲ ਜਾਂ ਆਇਲ ਦੇ ਉੱਤੇ ਚੱਲਦੇ ਸੀਗੇ, ਅੱਜ ਕੱਲ੍ਹ ਈਵੀ ਵੱਲ ਜਾਂ ਕਹਿ ਜਾਂ ਕਹਿ ਲਓ ਕਿ ਜਿਹੜਾ ਇਹ ਗ੍ਰੀਨ ਐਨਰਜੀ ਜਿਹਦੇ ਕਰਕੇ ਪੋਲਿਊਸ਼ਨ ਘੱਟ ਹੁੰਦਾ, ਉਧਰ ਨੂੰ ਸਾਰਾ ਕੁਝ ਕਨਵਰਟ ਹੋ ਰਿਹਾ। ਇਸ ਲਈ ਜਿਹੜਾ ਇਹ Rare earth elements ਹੈਗੇ ਆ, ਜਿਹੜਾ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਇਸ ਵੇਲੇ ਬਹੁਤ ਜ਼ਿਆਦਾ ਮਹੱਤਵਪੂਰਨ ਆ। ਜੇ ਕਹਿ ਲਈਏ ਕਿ ਤੇਲ ਤੋਂ ਵਾਧੂ ਇਸ ਵੇਲੇ ਜਿਹੜੀ ਚੀਜ਼ ਹੈਗੀ ਆ ਉਹ Rare earth elements ਹੈਗੇ ਆ। ਅਗਲੀਆਂ ਲੜਾਈਆਂ ਜਿਹੜੀਆਂ ਵੀ ਹੋਊਗੀਆਂ ਇਹ Rare earth ਐਲੀਮੈਂਟ ਦੇ ਲਈ ਹੀ ਹੋਊਗੀਆਂ, ਤੇ ਜਿਹੜੀ ਇਹਦੀ ਸ਼ੁਰੂਆਤ ਹੈਗੀ ਆ ਇੰਡੀਆ ਦੇ ਗੁਆਂਢ ਮੀਆਂਮਾਰ ਦੇ ਵਿੱਚੋਂ ਹੋਣ ਜਾ ਰਹੀ ਆ। ਗੱਲ ਕਰੀਏ ਜਿਹੜਾ ਇਹ Rare earth ਐਲੀਮੈਂਟ ਹੈਗਾ, ਇਹਦੇ ਤੇ ਨੱਬੇ ਪਰਸੈਂਟ, ਬਿਲਕੁਲ ਨੱਬੇ ਪਰਸੈਂਟ ਜੇਕਰ ਇਸ ਵੇਲੇ ਕਬਜ਼ਾ ਹੈਗਾ ਕਿਹਦਾ ਹੈ ਜੀ? ਚਾਈਨਾ ਦਾ। ਨੱਬੇ ਪਰਸੈਂਟ ਇਹ ਹੀ ਰਿਫਾਈਨ ਕਰਕੇ ਵੱਖ-ਵੱਖ ਦੇਸ਼ਾਂ ਨੂੰ ਇਹ ਭੇਜਦਾ ਹੈ, ਇੱਥੋਂ ਐਕਸਪੋਰਟ ਕਰਦਾ ਹੈ। ਇੰਡੀਆ ਨੂੰ ਵੀ ਇਹੀ ਭੇਜਦੇ, ਯੂ ਐਸ ਏ ਨੂੰ ਵੀ ਇਹੀ ਭੇਜਦੇ ਆ। ਤੁਸੀਂ ਦੇਖ ਸਕਦੇ ਆ ਕਿ ਇਹਦੀ ਜਿਹੜੀ ਹੈਗੀ ਆ ਇਹ ਕਿੰਨਾ ਪ੍ਰੋਡਿਊਸ ਕਰਦਾ, ਦੋ ਸੌ ਚਾਲੀ ਕੇ ਟਨ।
ਤੇ ਬਾਕੀ ਤੁਸੀਂ ਆਹ ਯੂ ਐਸ ਏ ਦੇਖ ਲਓ, ਇਹ ਤਰਤਾਲੀ ਕੇ ਟਨ ਇਹਦੇ ਲਾਗੇ ਛਾਗੇ ਵੀ ਨਹੀਂ ਪਹੁੰਚ ਸਕਦੇ ਹੈਗੇ। ਸੋ ਯੂ ਐਸ ਏ ਵੀ ਬਹੁਤ ਸਾਰੇ ਜਿਹੜਾ ਰੇਅਰ ਅਰਥ ਐਲੀਮੈਂਟ ਹੈਗੇ ਆ, ਉਹਦੇ ਲਈ ਚਾਈਨਾ ਤੇ ਹੀ ਡਿਪੈਂਡ ਕਰਦਾ, ਇੱਥੋਂ ਹੀ ਜ਼ਿਆਦਾਤਰ ਮੰਗਾਉਂਦਾ ਤੇ ਦੁਨੀਆ ਲਗਭਗ ਇਹ ਸਾਰਾ ਹੀ ਇਹ ਚਾਈਨਾ ਦੇ ਉੱਤੇ ਡਿਪੈਂਡ ਕਰਦੇ ਆ ਇਸ ਵੇਲੇ, ਕਿਉਂਕਿ ਨੱਬੇ ਪਰਸੈਂਟ ਹੋਲਡ ਕਰਦੇ ਆ ਇਹ। ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਤੇ ਇਹ ਕਿਹੜੀਆਂ-ਕਿਹੜੀਆਂ ਚੀਜ਼ਾਂ 'ਚ ਪੈਂਦਾ ਹੈ, ਵਰਤ ਹੁੰਦਾ ਹੈ ਰੇਅਰ ਅਰਥ ਐਲੀਮੈਂਟ, ਉਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ। ਸੋ ਇਹ ਇੱਕ ਤਰ੍ਹਾਂ ਦੇ ਨਾਲ ਇਸ ਵੇਲੇ ਸੋਨੇ ਦੇ ਬਰਾਬਰ ਹੀ ਆ। ਸੋ ਇਹਦੇ ਲਈ ਹੀ ਸਾਰਾ ਜਿਹੜਾ ਸਿਸਟਮ ਹੈ ਇਸ ਵੇਲੇ ਹੋ ਰਿਹਾ। ਚਾਈਨਾ ਇਹ ਚਾਲੀ ਪਰਸੈਂਟ ਜਿਹੜਾ ਆਪਣਾ ਹੈਗਾ ਰੇਅਰ ਅਰਥ ਐਲੀਮੈਂਟ, ਇਹ ਕਿੱਥੋਂ ਲੈ ਰਿਹਾ ਇਸ ਵੇਲੇ? ਮਿਆਂਮਾਰ ਦੇ ਵਿੱਚੋਂ ਲੈ ਰਿਹਾ, ਉੱਥੋਂ ਚੋਰੀ ਛਿਪੇ ਲਿਆ ਰਿਹਾ ਜਾਂ ਉੱਥੇ ਜਿਹੜੇ ਇਹ ਰੇਬਲ ਗਰੁੱਪ ਹੈਗੇ ਆ ਉਹਨਾਂ ਦਾ ਕਬਜ਼ਾ, ਉਹਨਾਂ ਤੋਂ ਲੈ ਰਿਹਾ ਚਾਲੀ ਪਰਸੈਂਟ। ਸਮਝਦੇ ਆ, ਇੱਕ ਤਰ੍ਹਾਂ ਦੇ ਨਾਲ ਅੱਧਾ ਜਿਹੜਾ ਹੈਗਾ ਆ ਉਹ ਮਿਆਂਮਾਰ ਤੋਂ ਲਿਆ ਕੇ ਉਹਨੂੰ ਰਿਫਾਈਨ ਕਰਦਾ ਚਾਈਨਾ, ਫਿਰ ਰਿਫਾਈਨ ਰਿਫਾਈਨ ਕਰਕੇ ਵੱਖ-ਵੱਖ ਦੇਸ਼ਾਂ ਨੂੰ ਇਹ ਵੇਚ ਰਿਹਾ ਤੇ ਮੋਟਾ ਪੈਸਾ ਕਮਾ ਰਿਹਾ। ਸੋ ਸਾਰੀ ਦੌੜ ਇਹੀ ਚੀਜ਼ ਦੀ ਆ। ਸੋ ਇਹਦੇ ਲਈ ਹੀ ਆ ਜਿਹੜਾ ਮਿਆਂਮਾਰ ਹੈਗਾ ਆ, ਹੁਣ ਇਸ ਵੇਲੇ ਯੂ ਐਸ ਏ ਜਾਂ ਇਹ ਨਾਟੋ ਦੇਸ਼ਾਂ ਲਈ ਇੱਕ ਤਰ੍ਹਾਂ ਨਾਲ ਬਹੁਤ ਮਹੱਤਵਪੂਰਨ ਬਣ ਚੁੱਕਿਆ ਆ। ਮਿਆਂਮਾਰ, ਜਿਹਨੂੰ ਕਦੀ ਬਰਮਾ ਵੀ ਕਿਹਾ ਜਾਂਦਾ ਸੀਗਾ, ਉੱਨੀ ਸੌ ਪੈਂਤੀ ਸੈਂਤੀ ਦੇ ਸਮੇਂ ਇਹ ਇੰਡੀਆ ਦਾ ਪਾਰਟ ਹੀ ਹੁੰਦਾ ਸੀ। ਉਸ ਤੋਂ ਬਾਅਦ ਇਹ ਅਲੱਗ ਇੱਕ ਤਰ੍ਹਾਂ ਦੇ ਨਾਲ ਦੇਸ਼ ਬਣ ਗਿਆ ਸੀਗਾ। ਇਹ ਮਿਆਂਮਾਰ ਜਿੱਥੇ ਪਿਛਲੇ ਸੱਤਰ ਸਾਲ ਦੇ ਇਤਿਹਾਸ ਵਿੱਚੋਂ ਪੰਜਾਹ ਕੁ ਸਾਲ ਇੱਥੇ ਆਰਮੀ ਦਾ ਰਾਜ ਰਿਹਾ। ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਇੱਥੇ ਵੋਟਾਂ ਪੈ ਕੇ ਇੱਕ ਸਰਕਾਰ ਬਣੀ ਸੀਗੀ, ਪਰ ਇਹ ਜਿਹੜੀ ਉਦੋਂ ਦੀ ਉੱਥੋਂ ਦੀ ਆਰਮੀ ਹੈਗੀ ਆ, ਜਨਤਾ, ਉਹਨੇ ਕਿਹਾ ਕਿ ਇਹ ਜਿਹੜੀਆਂ ਵੋਟਾਂ ਪਈਆਂ ਇਹਦੇ ਵਿੱਚ ਧਾਂਦਲੀ ਹੋਈ ਹੈ, ਇਸ ਲਈ ਉਹਨਾਂ ਨੇ ਤਖਤਾ ਪਲਟ ਕਰ ਦਿੱਤਾ। ਇਸ ਲਈ ਦੁਬਾਰਾ ਫੇਰ ਉੱਥੇ ਇਸ ਵੇਲੇ ਜਿਹੜੀ ਆਰਮੀ ਹੈਗੀ ਆ, ਜਨਤਾ ਆਰਮੀ, ਉਹਦਾ ਹੀ ਰਾਜ ਹੈਗਾ। ਫਿਲਹਾਲ ਜਿਹੜੀ ਇਹ ਜਨਤਾ ਆਰਮੀ ਹੈਗੀ ਆ, ਉਹਨੇ ਬਹੁਤ ਸਾਰੇ ਏਰੀਏ ਦੇ ਉੱਤੋਂ ਆਪਣਾ ਜਿਹੜਾ ਕਬਜ਼ਾ ਆ ਉਹ ਉਹਨਾਂ ਦਾ ਛੁੱਟ ਚੁੱਕਿਆ, ਕਿਉਂਕਿ ਬਹੁਤ ਸਾਰੇ ਰੇਬਲ ਗਰੁੱਪਸ ਜਿਹੜੇ ਹੈਗੇ ਆ ਉਹ ਮਿਆਂਮਾਰ ਦੇ ਵਿੱਚ ਐਕਟਿਵ ਹੈਗੇ ਆ, ਹਥਿਆਰਬੰਦ ਤਰੀਕੇ ਦੇ ਨਾਲ ਐਕਟਿਵ ਹੈਗੇ ਆ। ਕਿਉਂਕਿ ਜਿਹੜੇ ਵੋਟਾਂ ਪਈਆਂ ਸੀਗੀਆਂ ਉਦੋਂ ਇਕਿਆਸੀ ਪਰਸੈਂਟ ਲੋਕਾਂ ਨੇ ਉਹ ਜਿਹੜੀ ਸਰਕਾਰ ਬਣੀ ਸੀ ਉਹਦੇ ਹੱਕ ਦੇ ਵਿੱਚ ਵੋਟਾਂ ਪਾਈਆਂ ਸੀ ਇੱਕ ਲੋਕਤੰਤਰੀ ਤਰੀਕੇ ਨਾਲ। ਇਸ ਲਈ ਜਦੋਂ ਇਹ ਦੁਬਾਰਾ ਉੱਥੇ ਤਖਤਾ ਪਲਟ ਹੋਇਆ, ਆਰਮੀ ਨੇ ਜਾਣੀ ਕਿ ਫਿਰ ਜਾਣੀ ਕਿ ਕਬਜ਼ਾ ਕੀਤਾ, ਇਸ ਲਈ ਅੱਸੀ ਤੋਂ ਲੈ ਕੇ ਨੱਬੇ ਪਰਸੈਂਟ ਤੱਕ ਜਿਹੜੇ ਲੋਕ ਸੀਗੇ ਮਿਆਂਮਾਰ ਦੇ, ਉਹ ਆਰਮੀ ਦੇ ਇੱਕ ਤਰ੍ਹਾਂ ਨਾਲ ਖਿਲਾਫ ਹੋ ਚੁੱਕੇ ਸੀ। ਇਸ ਲਈ ਬਹੁਤ ਸਾਰੇ ਲੋਕ ਉੱਥੇ ਹਥਿਆਰਬੰਦ ਜਿਹੜਾ ਹੈਗਾ ਵਿਦਰੋਹ ਕਰ ਰਹੇ ਹੈਗੇ ਆ। ਸੋ ਇਸ ਲਈ ਜਿਹੜੇ ਏਰੀਏ ਦੇ ਵਿੱਚ ਇਹ ਰੇਅਰ ਅਰਥ ਐਲੀਮੈਂਟਸ ਦੀਆਂ ਮਾਈਨਸ ਹੈਗੀਆਂ, ਉੱਥੇ ਇੱਕ ਉੱਥੋਂ ਦਾ ਜਿਹੜਾ ਰੇਬਲ ਗਰੁੱਪ ਹੈਗਾ ਆ ਵਿੱਚ ਕਾਚਿਨ ਇੰਡੀਪੈਂਡੈਂਸ ਆਰਮੀ ਜਿਹਨੇ ਆਪਣਾ ਨਾਮ ਰੱਖਿਆ, ਉਹਨੇ ਜਿਹੜੀ ਇਹ ਪੂਰੀ ਸਟੇਟ ਹੈਗੀ ਆ ਕਾਚਿਨ ਸਟੇਟ ਦੇ ਉੱਤੇ ਆਪਣਾ ਕਬਜ਼ਾ ਵੀ ਕਰ ਲਿਆ ਤੇ ਉਹਦੇ ਜਿਹੜੇ ਇਹ ਇਹ ਮਾਈਨਿੰਗ ਹੈਗੀਆਂ ਜਿੱਥੋਂ ਰੇਅਰ ਅਰਥ ਨਿਕਲਦੇ ਹੈਗੇ ਆ, ਉਹ ਸਾਰੀਆਂ ਦੇ ਉੱਤੇ ਆਪਣਾ ਕਬਜ਼ਾ ਕੀਤਾ ਹੋਇਆ। ਤੇ ਇਹ ਜਿਹੜਾ ਇਹਨਾਂ ਦਾ ਇਹ ਸਟੇਟ ਹੈਗੀ ਆ ਕਾਚਿਨ ਸਟੇਟ, ਇਹ ਪੂਰੇ ਚਾਈਨਾ ਦੇ ਨਾਲ ਲੱਗਦਾ ਹੈਗਾ। ਇੱਥੋਂ ਹੀ ਇਹ ਸਾਰਾ ਮਾਈਨਿੰਗ ਕਰਕੇ ਜੋ ਵੀ ਸਮਾਨ ਨਿਕਲਦਾ ਆ ਉਹ ਚਾਈਨਾ ਨੂੰ ਇੱਕ ਤਰ੍ਹਾਂ ਦੇ ਨਾਲ ਬਹੁਤ ਹੀ ਛੋਟਾ ਜਿਹਾ ਰਾਹ ਹੈਗਾ ਜਿਹਦੇ ਥਰੂ ਇਹ ਸਾਰਾ ਸਮਾਨ ਜਿਹੜਾ ਇਸ ਤਰ੍ਹਾਂ ਭਰ ਕੇ ਰੇਅਰ ਅਰਥ ਐਲੀਮੈਂਟ ਸਾਰਾ ਚਾਈਨਾ ਨੂੰ ਦਿੱਤਾ ਜਾਂਦਾ ਆ ਤੇ ਚਾਈਨਾ ਦੇ ਵਿੱਚੋਂ ਇਹ ਸਾਰਾ ਜਿਹੜਾ ਇਹ ਵੇਚ ਕੇ ਜਿਹੜਾ ਪੈਸਾ ਕਮਾਉਂਦੇ ਹੈਗੇ ਆ ਇਹ ਇਹ ਕਾਚਿਨ ਇੰਡੀਪੈਂਡੈਂਸ ਆਰਮੀ ਵਾਲੇ, ਕੀਆ ਵਾਲੇ ਜਿਹਨੂੰ ਵੀ ਕਹਿੰਦੇ ਆ, ਉਹ ਸਾਰਾ ਫਿਰ ਆਪਣਾ ਜਾਣੀ ਕਿ ਇਹ ਲੈ ਕੇ ਆਉਂਦੇ ਆ ਹਥਿਆਰ ਵਗੈਰਾ, ਬੰਦੂਕਾਂ ਵਗੈਰਾ ਲੈਂਦੇ ਆ ਤੇ ਜਿਹੜੀ ਜੰਟਾ ਆਰਮੀ ਹੈਗੀ ਆ ਉਹਦੇ ਖਿਲਾਫ ਲੜਦੇ ਆ। ਸੋ ਇੱਕ ਤਰ੍ਹਾਂ ਦੇ ਨਾਲ ਪੂਰਾ ਜਿਹੜਾ ਸਟੇਟ ਹੈਗੀ ਆ ਉਹ ਕਾਚਿਨ ਸਟੇਟ, ਉਹਦੇ ਉੱਤੇ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ। ਚਾਲੀ ਪਰਸੈਂਟ ਜਿਹੜਾ ਇਹ Rare earth element ਦੁਨੀਆ ਦਾ, ਮਤਲਬ ਕਿ ਇੱਕ ਤਰ੍ਹਾਂ ਨਾਲ ਜਿਹੜਾ ਚਾਈਨਾ ਨੂੰ ਜਾਂਦਾ ਨੱਬੇ ਪਰਸੈਂਟ, ਉਹ ਚੋਂ ਚਾਲੀ ਪਰਸੈਂਟ ਸਾਰਾ ਇੱਥੋਂ ਹੀ ਇਸ ਵੇਲੇ ਜਾ ਰਿਹਾ ਤੇ ਚਾਈਨਾ ਵਾਲੇ ਉਹ ਦੁਨੀਆ ਦੇ ਵਿੱਚ ਭੇਜ ਰਿਹਾ ਤੇ ਆਪਣੀ ਜਿਹੜੀ ਉਹ ਡਿਵੈਲਪਮੈਂਟ ਕਰ ਰਿਹਾ, ਕਾਰਾਂ ਬਣਾ ਰਿਹਾ ਜਾਂ A I ਨਾਲ ਰਿਲੇਟਡ ਕਰ ਰਿਹਾ, ਸਾਰਾ ਉਹਦੇ ਨਾਲ ਕਰ ਰਿਹਾ। ਤੇ ਜਿਹੜਾ ਚਾਈਨਾ ਦੇ ਵਿੱਚ Rare earth elements ਹੈਗੇ ਆ, ਉਹਨਾਂ ਨੂੰ ਉਹ ਇੱਕ ਤਰ੍ਹਾਂ ਦੇ ਨਾਲ ਸੇਵ ਕਰਕੇ ਰੱਖ ਰਿਹਾ, ਸਾਰਾ ਇੱਧਰੋਂ ਹੀ ਕੱਢਿਆ ਜਾ ਰਿਹਾ। ਸੋ ਇਹਦੀ ਹੀ ਵਜ੍ਹਾ ਕਰਕੇ ਹੁਣ ਜਿਹੜਾ ਇੱਥੇ ਆ ਕਲੈਸ਼ ਜਿਹੜਾ ਉਹ ਵਧੂਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਹੜੇ ਸਾਈਨ ਹੈਗੇ ਆ ਉਹ ਡੋਨਲਡ ਟਰੰਪ ਨੇ ਦੇ ਦਿੱਤੇ ਆ। ਟਰੰਪ ਨੇ ਜਿਹੜੇ ਸੈਂਕਸ਼ਨਸ, ਪਾਬੰਦੀਆਂ ਮੀਆਂਮਾਰ ਦੇ ਉੱਤੇ ਲਗਾਏ ਸੀਗੇ, ਉਹਨਾਂ ਤੇ ਥੋੜੀ ਜਿਹੀ ਢਿੱਲ ਦੇਤੀ ਆ। ਹੁਣ ਜਿਹੜੀ ਇਹ ਏਡ ਵਗੈਰਾ ਹੈਗੀ ਆ ਉਹ ਜਾ ਸਕਦੀ ਆ ਮੀਆਂਮਾਰ ਦੇ ਵਿੱਚ। ਸੋ ਇਸ ਤਰ੍ਹਾਂ ਦੇ ਨਾਲ ਜਿਹੜੇ ਜਾਣਕਾਰ ਆ ਉਹ ਪੂਰਾ ਅੰਦਾਜ਼ਾ ਲਗਾ ਰਹੇ ਆ ਕਿ ਇੰਨੇ ਸਾਲਾਂ ਤੋਂ ਬਾਅਦ ਹੁਣ ਦੁਬਾਰਾ ਜਿਹੜਾ ਇੱਧਰ ਧਿਆਨ ਕਿਉਂ ਦਿੱਤਾ ਜਾ ਰਿਹਾ, ਉਹਦਾ ਕਾਰਨ ਬਿਲਕੁਲ ਸਾਫ਼ ਆ, ਕਿਉਂਕਿ ਚਾਈਨਾ ਹੁਣ ਇਹ ਪੂਰੀ ਦੁਨੀਆ ਨੂੰ ਅੱਖਾਂ ਦਿਖਾਉਣ ਲੱਗ ਪਿਆ ਸੀਗਾ ਕਿ Rare earth element ਜਿਹੜੇ ਹੈਗੇ ਆ ਉਹ ਆਪਣੀ ਮਰਜ਼ੀ ਨਾਲ ਜਿਹੜੇ ਮਰਜ਼ੀ ਦੇਸ਼ਾਂ ਨੂੰ ਦਊਗਾ। ਇੰਡੀਆ ਦੇ ਵਿੱਚ ਵੀ ਉਹਨੇ ਪਿੱਛੇ ਜਿਹੇ ਬੈਨ ਲਗਾ ਦਿੱਤਾ ਸੀ। ਸੋ ਇਸ ਲਈ ਜਿਹੜੀ ਇਹ Rare earth element ਦੀ ਦੌੜ ਹੈਗੀ ਆ, ਉਹਦੇ ਲਈ ਹੀ ਹੁਣ ਜਿਹੜੇ ਇਹ ਸੈਂਕਸ਼ਨਸ ਹੈਗੇ ਆ, ਇਹ ਪਾਬੰਦੀਆਂ ਹੈਗੀਆਂ, ਉਹ ਮੀਆਂਮਾਰ ਦੇ ਉੱਤੋਂ ਇਹਨਾਂ ਨੇ ਘਟਾ ਦਿੱਤੀਆਂ ਆ। ਤੇ ਇਹ ਜਿਹੜਾ ਟਰੰਪ ਹੈਗਾ, ਇਹਨੇ ਗੱਲ ਵੀ ਕਹੀ ਆ ਕਿ ਜੇ ਤਾਂ ਜੁੰਤਾ ਵਾਲੇ ਉਹਦੀ ਗੱਲ ਮੰਨੂਗੇ ਠੀਕ ਆ, ਨਹੀਂ ਤਾਂ ਜਿਹੜੇ ਰਿਬਲ ਗਰੁੱਪਸ ਹੈਗੇ ਆ ਉੱਥੇ ਇਹ ਮਿਆਂਮਾਰ ਦੇ ਵਿੱਚ, ਇਹ ਉਹਨਾਂ ਤੱਕ ਨਾਲ ਵੀ ਗੱਲ ਕਰ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਮਿਆਂਮਾਰ ਦੇ ਵਿੱਚ ਇਸ ਵੇਲੇ ਪੂਰੀ ਤਰ੍ਹਾਂ ਦੇ ਨਾਲ ਅਸ਼ਾਂਤੀ ਫੈਲੀ ਹੋਈ ਆ, ਸਿਵਲ ਵਾਰ ਵਾਲਾ ਹਿਸਾਬ ਕਿਤਾਬ ਆ। ਇੱਕ ਤਰ੍ਹਾਂ ਦੇ ਨਾਲ ਪੂਰਾ ਜਿਹੜਾ ਮਿਆਂਮਾਰ ਹੈਗਾ ਉਹ ਅਠਾਰਾਂ ਤੋਂ ਵੀਹ ਗਰੁੱਪ ਜਿਹੜੇ ਹੈਗੇ ਆ, ਰੇਬਲ ਗਰੁੱਪ ਹੈਗੇ ਆ ਜਾਂ ਕਹਿ ਲਓ ਬਾਗੀ ਗਰੁੱਪ ਹੈਗੇ ਆ, ਉਹਨਾਂ ਨੇ ਜਾਣੀ ਕਿ ਆਪਣੇ ਏਰੀਏ ਵੰਡੇ ਹੋਏ ਆ। ਜਿਹੜਾ ਵੱਡਾ ਏਰੀਆ ਜਿੱਥੇ ਇਹ ਮਿਨਰਲਸ ਹੈਗੇ ਆ, ਜਿੱਥੇ ਕਬਜ਼ਾ ਕੀਤਾ ਉੱਥਾ ਉੱਥੇ ਜਿਹੜਾ ਇਹ ਕੀ ਆ ਕਾਚਿਨ ਇੰਡੀਪੈਂਡੈਂਸ ਆਰਮੀ ਵਾਲਾ ਏਰੀਆ ਹੈਗਾ। ਸੋ ਇਸੇ ਤਰ੍ਹਾਂ ਕਿਤੇ ਆਰਾਕਾਨ ਆਰਮੀ ਵਾਲੇ ਹੈਗੇ ਆ, ਕਿਤੇ ਰੋਹਿੰਗੀਆ ਵਾਲੇ ਹੈਗੇ ਆ। ਸੋ ਇਸ ਤਰ੍ਹਾਂ ਇਹ ਸਾਰੇ ਜਾਣੀ ਕਿ ਗਰੁੱਪ ਜਿਹੜੇ ਹੈਗੇ ਆ, ਐਨ ਐਮ ਐਸ ਪੀ, ਇਸ ਤਰ੍ਹਾਂ ਦੇ ਬਹੁਤ ਸਾਰੇ ਗਰੁੱਪ ਹੈਗੇ ਆ, ਜਾਂ ਇੰਡੀਆ ਦੇ ਨਾਲ ਲੱਗਦੇ ਲੱਗਦੇ ਜਿਹੜੇ ਏਰੀਏ ਹੈਗੇ ਆ ਉੱਥੇ ਵੀ ਬਹੁਤ ਸਾਰੇ ਗਰੁੱਪਾਂ ਦੇ ਆਪੋ ਆਪਣੇ ਕਬਜ਼ੇ ਆ, ਜਿਨ੍ਹਾਂ ਕੋਲ ਪੂਰਾ ਹਥਿਆਰਬੰਦ ਤਰੀਕੇ ਨਾਲ ਉਹ ਇੱਕ ਤਰ੍ਹਾਂ ਨਾਲ ਛੋਟੇ ਛੋਟੇ ਜਿੱਦਾਂ ਰਾਜ ਨਹੀਂ ਹੁੰਦੇ, ਉਹਨਾਂ ਦਾ ਸ਼ਾਸਨ ਉੱਥੇ ਚਲਾ ਰਹੇ ਹੈਗੇ ਆ। ਸੋ ਇਹ ਡੋਨਲਡ ਟਰੰਪ ਜਿਹੜੇ ਹੈਗੇ ਆ, ਜੇ ਕੀਆ ਗਰੁੱਪ ਨਾਲ ਵੀ ਗੱਲ ਕਰ ਸਕਦੇ ਆ, ਸੋ ਜਿਹੜੀ ਜੁੰਟਾ ਹੈਗੀ ਆ ਜਿਨ੍ਹਾਂ ਦੀ ਬਾਕੀ ਕਈ ਏਰੀਏ ਦੇ ਵਿੱਚ ਜਿਨ੍ਹਾਂ ਦੀ ਸਰਕਾਰ ਹੈਗੀ ਆ ਇਹ ਮਿਆਂਮਾਰ ਦੇ ਵਿੱਚ, ਉਹ ਉਹ ਵਾਲੀ ਆਰਮੀ ਨਾਲ ਵੀ ਗੱਲ ਕਰ ਸਕਦੇ ਆ। ਸੋ ਇਸ ਲਈ ਇੱਥੇ ਚਾਈਨਾ ਵੀ ਫਰੰਟ ਤੇ ਆਊਗਾ। ਸੋ ਤਾਂ ਮਿਆਂਮਾਰ ਦਾ ਜਿਹੜਾ ਲਗਭਗ ਸੋਲਾਂ ਸੌ ਚਾਲੀ ਕਿਲੋਮੀਟਰ ਦਾ ਏਰੀਆ ਇੰਡੀਆ ਦੇ ਨਾਲ ਲੱਗਦਾ ਆ, ਲਗਭਗ ਇਹਦੇ ਚਾਰ ਰਾਜ ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਮਨੀਪੁਰ, ਮਿਜ਼ੋਰਮ ਇਹਦੇ ਨਾਲ ਪੂਰੇ ਲੱਗਦੇ ਹੈਗੇ ਆ ਮਿਆਂਮਾਰ ਦੇ। ਸੋ ਇਹ ਇੰਡੀਆ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਇੱਥੋਂ ਦੇ ਲੋਕ ਹੈਗੇ ਆ, ਇਹ ਜਿਹੜੇ ਮਤਲਬ ਕਿ ਇੱਕ ਤਰ੍ਹਾਂ ਨਾਲ ਬਾਗੀ ਗਰੁੱਪ ਹੈਗੇ ਆ, ਉਹ ਇੰਡੀਆ ਦੇ ਵਿੱਚ ਆ ਕੇ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਵਾਰਦਾਤਾਂ ਕਰਦੇ ਰਹਿੰਦੇ ਆ, ਕਿਉਂਕਿ ਬਹੁਤ ਸਾਰਾ ਇਹ ਜਿਹੜਾ ਇਹ ਬਾਰਡਰ ਏਰੀਆ ਹੈਗਾ ਇੰਡੀਆ ਦਾ, ਇਹਦੇ ਤੇ ਹਾਲੇ ਫੈਂਸ ਨਹੀਂ ਲੱਗੀ ਹੈਗੀ ਇਹਨਾਂ। ਜੇਕਰ ਯੂ ਐਸ ਏ ਕਿਸੇ ਰੇਬਲ ਗਰੁੱਪ ਜਾਂ ਬਾਗੀ ਗਰੁੱਪ ਜਿਹੜਾ ਮਿਆਂਮਾਰ ਦੇ ਵਿੱਚ ਐਕਟਿਵ ਆ, ਉਹਦੀ ਹੈਲਪ ਕਰਕੇ ਜਿਹੜੀਆਂ ਮਾਈਨਸ ਹੈਗੀਆਂ ਰੇਅਰ ਅਰਥ ਐਲੀਮੈਂਟ ਵਾਲੀਆਂ, ਉਹਦੇ ਤੇ ਕਬਜ਼ਾ ਕਰ ਵੀ ਲੈਂਦਾ, ਤਾਂ ਜਿਹੜਾ ਇਹ ਰੇਅਰ ਅਰਥ ਐਲੀਮੈਂਟ ਹੈਗਾ ਉਹ ਬਹੁਤ ਭਾਰਾ ਹੁੰਦਾ, ਬਹੁਤ ਭਾਰੀ ਤਾਦਾਦ ਦੇ ਵਿੱਚ ਹੁੰਦਾ। ਉਹਦੇ ਚੋਂ ਰਿਫਾਈਨ ਕਰਕੇ ਬਹੁਤ ਜਿਹੜਾ ਥੋੜੀ ਮਾਤਰਾ ਦੇ ਵਿੱਚ ਹੀ ਜਿਹੜੇ ਇਹ ਐਲੀਮੈਂਟਸ ਹੁੰਦੇ ਆ, ਜਿਹੜੇ ਪੰਦਰਾਂ ਐਲੀਮੈਂਟ ਹੈਗੇ ਆ, ਉਹ ਕੱਢੇ ਜਾਂਦੇ ਆ। ਸੋ ਇਸ ਲਈ ਜਿਹੜੀਆਂ ਰਿਫਾਈਨਰੀਜ਼ ਹੈਗੀਆਂ ਉਹ ਮਿਆਂਮਾਰ ਦੇ ਵਿੱਚ ਹੀ ਲਗਾਉਣੀਆਂ ਪੈ ਸਕਦੀਆਂ। ਸੋ ਉਹ ਰਿਫਾਈਨਰੀ ਦੇ ਉੱਤੇ ਬਹੁਤ ਸਾਰਾ ਖਰਚ ਆਉਂਦਾ ਆ ਤੇ ਉਹ ਰਿਫਾਈਨਰੀ ਨੂੰ ਇੱਕ ਸੁਰੱਖਿਆ ਪ੍ਰਦਾਨ ਕਰਨ ਦੇ ਲਈ ਅਮਰੀਕਾ ਆਪਣਾ ਜਿਹੜੇ ਹੈਗੇ ਆ ਸੈਨਾ ਦਾ ਬੇਸ ਜਿਹੜਾ ਹੈਗਾ ਉਹ ਮਿਆਂਮਾਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਣਾ ਸਕਦਾ ਆ, ਜਿਹਦਾ ਸਿੱਧਾ ਸਿੱਧਾ ਥ੍ਰੈਟ ਚਾਈਨਾ ਨੂੰ ਜਾਊਗਾ। ਬੇਸ਼ੱਕ ਇੰਡੀਆ ਵੀ ਲਾਗੇ ਹੈਗਾ। ਸੋ ਇਸ ਲਈ ਜਿਹੜਾ ਇਹ ਚਾਈਨਾ ਕਦੀ ਵੀ ਨਹੀਂ ਚਾਹੂਗਾ ਕਿ ਜਿਹੜਾ ਇਹ ਸਾਰਾ ਸਿਸਟਮ ਹੈਗਾ ਰੇਅਰ ਅਰਥ ਵਾਲਾ ਜਿਹੜਾ ਹੈ ਮਿਆਂਮਾਰ ਦੇ ਵਿੱਚ ਹੈਗਾ, ਉਹ ਇਹ ਯੂ ਐਸ ਏ ਦੇ ਹੱਥ ਆਵੇ। ਇਸ ਲਈ ਜਿਹੜਾ ਇਹਨਾਂ ਦਾ ਕਲੈਸ਼ ਹੈਗਾ, ਕਨਫਲਿਕਟ ਹੈਗਾ, ਬੇਸ਼ੱਕ ਸਿੱਧੇ ਸਿੱਧੇ ਰੂਪ ਦੇ ਵਿੱਚ ਤਾਂ ਨਹੀਂ ਹੋਊਗਾ, ਪਰ ਜਿਹੜਾ ਇਹ ਇਨਡਾਇਰੈਕਟ ਵੇ ਨਾਲ ਜਿਹੜੀ ਇੱਕ ਚਾਈਨਾ ਦੇ ਬਾਰਡਰ ਤੇ ਲੱਗਦੀ ਕੰਟਰੀ ਹੈਗੀ ਆ, ਉਹਦੇ ਰਾਹੀਂ ਜ਼ਰੂਰ ਸ਼ੁਰੂ ਹੋ ਸਕਦਾ, ਕਿਉਂਕਿ ਚਾਈਨਾ ਆਪਣੇ ਬਾਰਡਰ ਦੇ ਉੱਤੇ ਅਮਰੀਕਾ ਦੀ ਫੌਜ ਜਿਹੜੀ ਆ ਉਹ ਕਿਸੇ ਵੀ ਹਾਲਤ 'ਚ ਨਹੀਂ ਚਾਹੂਗਾ ਆਉਣ ਵਾਲੇ ਸਮੇਂ ਦੇ ਵਿੱਚ। ਜਿਹੜੀ ਇਸ ਵੇਲੇ ਸਭ ਤੋਂ ਵੱਡੀ ਡਿਪੈਂਡ ਹੈਗਾ ਆ ਅਮਰੀਕਾ ਚਾਈਨਾ ਦੇ ਉੱਤੇ ਹੀ ਆ ਰੇਅਰ ਅਰਥ ਐਲੀਮੈਂਟ ਦੇ ਲਈ। ਸੋ ਇਸ ਲਈ ਜਿਹੜੀ ਚਾਈਨਾ ਦੇ ਉੱਤੋਂ ਉਹਨਾਂ ਦੀ ਜਿਹੜੀ ਡਿਪੈਂਡੈਂਸੀ ਹੈਗੀ ਆ, ਉਹਨੂੰ ਘੱਟ ਕਰਨ ਦੇ ਲਈ ਅਮਰੀਕਾ ਇਸ ਵੇਲੇ ਪੂਰਾ ਤਤਪਰ ਆ, ਕਿਉਂਕਿ ਚਾਈਨਾ ਇਹ ਜਿਹੜੀ ਆਪਣੀ ਇਹ ਇੱਕ ਅਧਿਕਾਰ ਹੈਗਾ ਰੇਅਰ ਅਰਥ ਐਲੀਮੈਂਟ ਦਾ ਪੂਰੀ ਦੁਨੀਆ ਦੇ ਉੱਤੇ, ਉਹਨੂੰ ਬਖੂਬੀ ਇਸ ਵੇਲੇ ਉਹਦੀ ਵਰਤੋਂ ਕਰ ਰਿਹਾ। ਜਿੱਥੇ ਜੀ ਚਾਹ ਰਿਹਾ ਉਹ ਰੋਕ ਵੀ ਰਿਹਾ ਰੇਅਰ ਅਰਥ ਐਲੀਮੈਂਟ ਦੇਣੇ, ਤੇ ਜਿੱਥੇ ਦੇਣੇ ਚਾਹੁੰਦਾ ਹੈ, ਜਿੱਦਾਂ ਅਫਰੀਕਾ ਵਰਗੇ ਦੇਸ਼ਾਂ 'ਚ, ਉੱਥੇ ਦੇ ਰਿਹਾ। ਸੋ ਇਸ ਲਈ ਜਿਹੜੀ ਇਹ ਚਾਈਨਾ ਦੀ ਮੋਨੋਪੋਲੀ ਖਤਮ ਕਰਨ ਦੇ ਲਈ ਰੇਅਰ ਅਰਥ ਐਲੀਮੈਂਟ ਦੇ ਉੱਤੇ, ਸੋ ਇਸ ਤਰ੍ਹਾਂ ਜਿਹੜਾ ਇਹ ਕਲੈਸ਼ ਆ ਜ਼ਰੂਰ ਦੇਖਣ ਨੂੰ ਮਿਲ ਸਕਦਾ। ਇੱਕ ਮਿੰਟ ਰੋਕ ਕੇ ਜੀ, ਇਹ ਕੋਈ ਐਡਵਰਟਾਈਜ਼ ਨਹੀਂ ਗੀ, ਸਾਡਾ ਆਪਣਾ ਹੀ ਕੰਮ ਆ। ਜਿਸ ਤਰ੍ਹਾਂ ਹਜ਼ਾਰਾਂ ਹੀ ਲੋਕਾਂ ਨਾਲ ਪੰਜਾਬ ਦੇ ਵਿੱਚ ਏਜੰਟਾਂ ਦੁਆਰਾ ਠੱਗੀ ਮਾਰੀ ਗਈ ਆ, ਇਸੇ ਤਰ੍ਹਾਂ ਟ੍ਰੇਡਿੰਗ ਤੇ ਸ਼ੇਅਰ ਮਾਰਕੀਟ ਦੇ ਨਾਮ ਦੇ ਉੱਤੇ ਵੀ ਲੱਖਾਂ ਹੀ ਲੋਕਾਂ ਨਾਲ ਸਕੈਮ ਹੋਇਆ ਪੰਜਾਬ ਦੇ ਵਿੱਚ ਵੀ। ਸੋ ਇਹਦਾ ਸਹੀ ਤਰੀਕਾ ਕੀ ਹੈਗਾ? ਮੈਂ ਨਹੀਂ ਕਹਿੰਦਾ ਕਿ ਤੁਸੀਂ ਕਰੋੜਪਤੀ ਬਣ ਜਾਓਗੇ, ਪਰ ਜੇਕਰ ਤੁਹਾਡੇ ਕੋਲ ਸਬਰ ਹੈਗਾ ਤੁਸੀਂ ਇਹਦੇ ਵਿੱਚੋਂ ਪ੍ਰੋਫਿਟ ਕੱਢ ਸਕਦੇ ਆ, ਜੇ ਤੁਹਾਡੇ ਕੋਲ ਸਬਰ ਹੈਗਾ। ਬੇਸਬਰੇ ਬੰਦੇ ਕੰਟੈਕਟ ਨਾ ਕਰਨ। ਇਹ ਜਿਹੜਾ ਸਾਡਾ ਕੋਰਸ ਹੈਗਾ, ਇਹ ਆਫਲਾਈਨ ਤੇ ਆਨਲਾਈਨ ਦੋਨੋਂ ਤਰ੍ਹਾਂ ਅਵੇਲੇਬਲ ਆ।
ਇਹਦੀ ਫੀਸ ਆ ਵਨ ਟਾਈਮ ਚਾਲੀ ਹਜ਼ਾਰ ਰੁਪਈਆ। ਇਹ ਡੇਢ ਤੋਂ ਦੋ ਮਹੀਨੇ ਦਾ ਕੋਰਸ ਹੋਊਗਾ ਤੇ ਇੱਕ ਸਾਲ ਪੂਰੀ ਗਾਈਡੈਂਸ ਦਿੱਤੀ ਜਾਊਗੀ। ਇਹ ਬਹੁਤ ਵੱਡੀ ਗੱਲ ਹੈ। ਜੋ ਤੁਸੀਂ ਟ੍ਰੇਡ ਵਗੈਰਾ ਕਰਦੇ ਹੋ, ਉਹਦਾ ਸਾਰਾ ਵਾਚ ਆਊਟ ਕੀਤਾ ਜਾਊਗਾ। ਤੁਸੀਂ ਸੌ ਪਰਸੈਂਟ ਪ੍ਰੋਫਿਟ ਕਮਾਓਗੇ ਜੇ ਸਾਡੇ ਤਰੀਕੇ ਨਾਲ ਸਾਡੇ ਤੋਂ ਸਿੱਖ ਕੇ ਕਰੋਗੇ। ਇਹਦੀ ਪੂਰੀ ਗਾਰੰਟੀ ਹੈ। ਜੇ ਅਸੀਂ ਨਾ ਸਿਖਾ ਸਕੇ ਪ੍ਰੋਫਿਟ ਕੱਢਣਾ, ਤੁਸੀਂ ਫੀਸ ਵਾਪਸ ਲੈ ਸਕਦੇ ਹੋ। ਤੁਸੀਂ ਕਰਨਾ ਕੀ ਆ, ਮੈਂ ਨੰਬਰ ਦਿੱਤਾ ਹੈ, ਇਹਦੇ ਤੇ ਕੰਟੈਕਟ ਕਰਨਾ ਤੇ ਕਾਲ ਕਰਕੇ ਜੇਕਰ ਤੁਹਾਡਾ ਕੋਈ ਵੀ ਕੁਐਸਚਨ ਹੈਗਾ, ਤੁਸੀਂ ਕਲੀਅਰ ਕਰਨੇ ਆ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।